ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ, ਦੋ ਵੈੜਾਂ ਆਈਆਂ, ਇੱਕ ਤਾਜੀ ਸੂਈ, ਕੁਛ ਦਿਨ ਖੜਦੀ ਜਰਸੀ ਵੈੜ ਆ ਤੇ ਦੋ ਮੱਝਾਂ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਹੋਰ ਭੋਲਾ ਜੀ, ਕਾਇਮ ਜੇ?
ਸਭ ਵਧੀਆ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ। ਹਾਂਜੀ। ਤੇ ਅੱਜ ਵੀਰ ਜੀ ਵੈੜਾਂ ਦੋ ਚੰਗੀਆਂ, ਵਧੀਆ, ਹਾਂਜੀ, ਟੌਪ ਦੀਆਂ।
ਠੀਕ ਜੀ।
ਦੋਵੇਂ ਜਰਸੀਆਂ ਵੱਛੀਆਂ।
ਠੀਕ ਜੀ।
ਤੇ ਬਿਲਕੁਲ ਟੌਪ ਦੀਆਂ ਵੈੜਾਂ, ਇੱਕ ਸੂਈ ਤੇ ਇੱਕ ਸੂਣ।
ਇੱਕ ਸੂਈ ਆ।
ਤੇ ਦੋ ਦੋ ਮਈਆਂ ਪੱਧਰੇ ਭਾਅ ਦੀਆਂ।
ਤੇ ਬੱਚਾ ਕੀ ਬਾਈ ਜੀ ਮਗਰ? ਵੱਛੀ ਆ ਗਈ ਜੇ? ਲਓ ਜੀ।
ਦੋ ਮਈਆਂ ਪੱਧਰੇ ਭਾਅ ਦੀਆਂ।
ਠੀਕ ਜੀ, ਪੱਧਰੇ।
ਇੱਕ ਬੱਚਾ ਮਰੀ ਝੋਟੀ।
ਇੱਕ ਬੱਚਾ ਮਰੀ ਤੇ ਇੱਕ ਗੱਭਣ ਆ।
ਵੈੜਾਂ ਚੰਗੀਆਂ ਟੌਪ ਦੀਆਂ ਵੱਛੀਆਂ।
ਲਓ ਜੀ, ਵੈੜ ਖੋਲੋ ਬਾਈ ਜੀ ਪਹਿਲਾਂ। ਦੇਖੋ ਜੀ, ਵੈੜ ਖੋਲ੍ਹਨੇ ਆ, ਥਣ ਵੈੜ ਨੂੰ ਲੱਗਾ ਬਹੁਤ ਸ਼ਾਨਦਾਰ।
ਤਿਆਰ ਦੁੱਧ 20 ਕਿਲੋ ਹੋਊਗਾ, 18 ਕਿਲੋ ਗਰੰਟੀ ਵਾਲਾ ਦੁੱਧ ਵੱਛੀ ਕੋ ਹੋਊਗਾ।
ਠੀਕ ਹੈ, ਓਕੇ ਜੀ।
ਦੂਜਾ ਸੂਆ, ਮੂੰਹ ਛੱਗੀ।
ਠੰਡੀ ਸੀਲ ਤੇ ਚਵਾ ਬੜਾ।
ਛੇ ਦੰਦ ਤੇ ਐ ਸੀਲ ਸੂਲ ਪੂਰੀ।
ਪੂਰੀ ਸੀਲ ਵੱਛੀ ਜਿਹਨੂੰ ਕਹਿੰਦੇ ਆ।
ਪੂਰੀ ਸੀਲ ਵੈੜ ਆ, ਬਹੁਤ ਸਾਫ ਸੁਥਰੀ ਤੇ ਵਧੀਆ ਕੁਆਲਿਟੀ ਵਾਲੀ। ਥਣ ਬਹੁਤ ਸੋਹਣਾ, ਮੋਹਰਾਂ ਦਾ ਥਣ ਲੱਗਾ ਵੈੜ ਨੂੰ।
ਫਾੜੀ ਵਾਲਾ ਚੱਡਾ ਆ।
ਤੇ ਇੱਕ ਮਗਰ ਆ ਗਈ ਆ ਵੱਛੀ, ਡਬਲ ਫਾਇਦਾ ਆ।
ਲੈ ਆ ਭੋਲੇ।
ਲੈ ਆਓ ਜੀ।
ਪੂਰੀ ਦੁੱਧ ਵਾਲੀ ਵੈੜ ਆ ਵੀਰ, ਚੰਗੀ ਨਸਲ ਵਾਲੀ।
ਠੀਕ ਹੈ ਜੀ।
ਐ ਨਿੱਗਰ ਲੇਵੇ ਦੀ ਵੱਛੀ ਆ, ਪੂਰਾ ਦੁੱਧ ਵਾਲੀ, ਸਾਫ ਸੁਥਰੀ, ਕੋਈ ਠੰਡੀ ਸੀਲ ਇੰਨੀ ਆ, ਹੱਦੋਂ ਵੱਧ ਹੀ ਆ।
ਬਿਲਕੁਲ ਸਹੀ ਗੱਲ ਹੈ।
ਕੋਈ ਰੱਸੀ ਰੁੱਸੀ ਨਹੀਂ ਪਾਉਣ ਦੀ ਲੋੜ।
ਲਓ ਜੀ, ਇੱਕ ਨਾ ਪੂਰੀ ਝਾਤੀ ਚੈੱਕ ਕਰੋ ਚੰਗੀ ਤਰ੍ਹਾਂ।
ਜ਼ਿਆਦਾ ਚੰਗੀ ਵੀਰ ਵੈੜ, ਥਣ ਥੂਣ ਬੜਾ ਸਵਾਦੀ ਲੱਗਾ।
ਵੱਛੀ ਆ।
ਇਹ ਵੈੜ ਵੀਰ ਜਿਹੜਾ ਵੀਰ ਭਰਾ ਲੈ ਗਿਆ, ਮਹੀਂ ਆ ਤੇ।
ਬਹੁਤ ਸੋਹਣੀ ਵੱਛੀ ਆ ਮਗਰ।
ਜ਼ਿਆਦਾ ਚੰਗੀ।
ਪੂਰੀ ਠੰਡੀ ਵੈੜ ਆ, ਗਰਮੀਆਂ ਦਾ। ਸਹੀ ਗੱਲ ਹੈ।
ਦੀ ਜ਼ਿਆਦਾ ਵੀਰ ਵੈੜ।
ਨਾ, ਗਰਮੀ ਨਾ।
ਮਈਆਂ ਵੀ ਚਵਾ ਲੱਗਾ।
ਮਈਆਂ ਵਿੱਚ ਚਵਾ ਲੱਗਾ।
ਮੈਂ ਨਾ ਜ਼ਿਆਦਾ ਵੱਛੀ ਚੰਗੀ।
ਤੇ ਗਰਮੀਆਂ ਦੀ ਵੀ ਜਾਨ ਆ, ਸਾਰਾ ਗਰਮੀਆਂ ਦੁੱਧ, ਸਿਆਲ ਜੀ ਦੁੱਧ ਦਊਗੀ।
ਚਾਰੂ ਬੜੀ ਫਿਰ ਵੀਰ। ਐ ਨਿੱਗਰ ਲੇਵੇ ਦੀ ਵੱਛੀ ਦੁੱਧ ਵਾਲੀ। ਤੇ ਮੁੱਲ ਵੀਰ ਵੱਛੀ ਦਾ ਕਰਾਂ ਮੈਂ 80,000।
ਹਾਂਜੀ।
ਇਹ 75,000 ਦੀ ਵੈੜ ਦਵਾਂਗੇ।
75,000 ਦੀ?
75,000।
ਕਰਦਾ ਬਾਈ ਥੋੜਾ ਜਿਹਾ ਮਾਣ, ਥੋੜਾ ਜਿਹਾ।
ਐਂਡ ਕਰ ਦਈਏ।
ਥੋੜਾ। 70,000 ਦੀ। ਲਓ ਜੀ, ਬਾਈ ਕਹਿੰਦੇ 70,000 ਦੀ ਐਂਡ, ਪੂਰਾ ਖੁੱਲਾ ਮਾਣ ਕਰਾਤਾ 70,000 ਹਿਸਾਬ ਨਾਲ ਪੈਸੇ ਪਾਉਣੇ ਆ, ਕੋਈ 70,000 ਤੋਂ 10 ਰੁਪਏ ਘੱਟ ਨਹੀਂ ਹੋਣੇ।
ਮੈਂ ਨਾ ਅਸਲ ਚੀਜ਼ ਆ ਵੀਰ ਵੱਛੀ, ਪਰ ਜਿਹੜਾ ਵੀਰ
ਪਰ ਠੰਡੀ ਸੀਲ ਆ, ਗਰਮੀਆਂ ਦੀ ਜਾਨ ਹੈ ਵੱਛੀ, ਅਜੇ ਸੇਵਾ ਕਿਤੇ ਵੈੜ ਨੇ ਹੋਰ ਹੋਰ ਖੁੱਲਣਾ।
20 ਕਿਲੋ ਤੋਂ ਬਾਹਰ ਚੱਲਣੀ ਹੈ ਵੀਰ, ਚੰਗੀ।
ਬਾਈ ਕਹਿੰਦੇ 70,000 ਮੁੱਲ ਆ ਪੂਰਾ।
ਵੀਰ ਜੀ।
75 ਕੀਤਾ, 70 ਦੀ ਹਾਂ ਯੈਸ ਨੋ ਦੇਣੀ।
ਅੱਗੇ ਡਾਇਮੰਡ ਪੀਸ ਆ ਗਿਆ ਜੀ।
ਲਓ ਜੀ, ਆ ਗਈ ਜਰਸੀ।
ਦੂਜਾ ਸੂਆ ਵੱਛੀ ਹੈ ਵੀਰ।
ਵੇਖੋ ਜੀ।
ਪਰ ਪੰਡ ਲਾਉਣੀ ਲੇਵੇ ਦੀ, 8 ਦਿਨ ਖੜਦੀ ਹੈ ਜੇ।
ਵੇਖੋ ਜੀ, ਕਿੱਡੀ ਸ਼ਾਨਦਾਰ ਵੱਛੀ ਆ ਗਈ ਆ, ਪੂਰੀ ਸਾਫ ਤੇ ਸੁਥਰੀ।
ਤੋਰੋ ਬਾਈ ਜੀ, ਲਿਆ ਵਾ।
ਵੀਰ ਥੋੜੀ ਕਹਿੰਦੇ ਸਾਂਭੀ ਘੱਟ ਆ, ਰੁੱਖੀ ਪਰ ਇਹ ਵੀ ਜਿੰਨੀ ਕਰਤੂਤ ਹੈ ਨਾ, ਨਸਲ ਬਰੀਡ ਵਾਲੀ ਆ।
ਹਾਂਜੀ, ਸਹੀ ਗੱਲ ਜੀ।
ਪਹਿਲੇ ਸੂਏ ਵੀਰਾਂ ਦਾ ਵੀ 15 ਕਿਲੋ ਦੁੱਧ ਕੱਢਿਆ।
ਤੇ ਦਿਨ ਵੀਰ ਜੀ ਲੈ ਜੂਗੀ ਇੱਕ ਦੋ ਦਿਨ ਅਜੇ?
ਲੈ ਜੂ ਵੀਰ ਜੀ, 2-3 ਦਿਨ ਵੀ ਖੜ ਸਕਦੀ ਵੱਛੀ।
ਹਾਂਜੀ, ਇੱਕ ਦੋ ਦਿਨ ਬਾਈ ਕਹਿੰਦੇ ਵੱਛੀ ਲੈ ਜੂਗੀ ਅਜੇ, ਤੇ ਪੂਰੀ ਸਾਫ ਸੁਥਰੀ ਆ ਤੇ ਕੁਆਲਿਟੀ ਵਾਲੀ ਆ।
ਮੂੰਹ ਅਜੇ ਵੀਰ ਜੀ ਚਾਰ ਦੰਦ ਆ।
ਚਾਰ ਦੰਦ ਆ ਜੀ।
ਤੇ ਬੂੰਦਾਂ ਆਉਣੀਆਂ ਵੱਛੀ ਦੇ।
ਅਜੇ ਬੂੰਦਾਂ ਆਉਣ ਚੁੱਕੀਆਂ।
ਇੰਨੀ ਹੋਰ ਵੱਛੀ ਬਣਨੀ ਆ ਵੀ।
ਠੀਕ ਹੈ ਜੀ।
ਅੱਜ ਜਿੰਨੀ ਬੱਤਰ ਆ ਨਾ ਸਾਰੀ ਭਰਨੀ ਆ।
ਪਰ ਵੀਰ ਇੱਕ ਨਾ ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ, ਆਵੇ ਵੱਛੀ ਜੇ ਅਸਲ ਚੀਜ਼ ਆ ਕੇ।
ਬਿਲਕੁਲ ਸਹੀ ਗੱਲ।
ਵੈੜ ਆ ਪੂਰੀ, ਦੂਜਾ ਸੂਆ ਵੱਛੀ ਤੇ ਪਰ
ਇਹ ਲੈ ਜੂ 2, 4, 5 ਦਿਨ।
2-4 ਦਿਨ, ਹਫ਼ਤਾ ਪਰ ਡੱਕੇ।
ਦੋ ਚਾਰ। ਇਹ ਗਾਂ ਦੇ ਕੱਦ ਤੇ ਨਾ ਜਾਵੇ, ਰੇਤ ਪਾਉਣੀ ਪੈਣੀ ਥੱਲੇ।
ਬਿਲਕੁਲ ਸਹੀ ਗੱਲ ਆ। ਪੂਰੀ ਵਧੀਆ ਲੇਵੇ ਦੀ ਬਾਨੀ ਆ, ਕੁਆਲਿਟੀ ਜਿਹਨੂੰ ਕਹਿੰਦੇ ਨਾ, ਫੁੱਲ ਕੁਆਲਿਟੀ ਬਾਨੀ ਆ।
ਅਸਲ ਚੀਜ਼ ਵੱਛੀ ਆ ਕੇ।
ਕੁਆਲਿਟੀ ਆ ਕੇ ਗੋਲਡ।
ਦੱਸੋ ਬਾਈ ਜੀ, ਕੀ ਮੁੱਲ ਜੇ?
ਬਿਲਕੁਲ ਜਾਇਜ਼। ਮੁੱਲ ਜਿੰਨੇ ਦੀ ਹਾਂ ਨਾ ਦੇ ਦੇਣੀ, ਮੁੱਲ 75, ਹਾਂਜੀ। 70, ਹਾਂਜੀ। 65, ਐਂਡ 62,000।
62,000 ਦੀ?
60,000 ਦੀ।
ਲਓ ਜੀ, 60,000 ਦੀ ਜਾਣ ਦੋ ਜੀ। 60,000 ਦੀ ਐਂਡ ਕੇ ਬਾਈ ਕਹਿੰਦੇ ਦੇ ਦਾਂਗੇ। ਤੇ ਪੂਰੀ ਸ਼ਾਨਦਾਰ ਵੱਛੀ ਆ, ਹੁਣ ਵੀ ਕਮਾਲਾਂ ਪਾਈ ਤੇ ਬਾਅਦ ਚ ਕਮਾਲਾਂ ਕਰਦੀਆਂ।
ਅਸਲ ਚੀਜ਼ ਆ ਵੀਰ।
ਠੀਕ ਆ ਬਾਈ ਜੀ, ਓਕੇ ਜੀ। ਖੋਲੋ ਜੀ।
ਆਹ ਝੋਟੀ ਵੀਰ ਬੱਚਾ ਮਰੀ।
ਝੋਟੀ ਆ।
ਇਹ ਬੱਚਾ ਮਰੀ ਆ ਗਈ ਆ?
ਬੱਚਾ ਮਰੀ ਝੋਟੀ, ਸਿਰਫ 20 ਦਿਨ ਹੋਏ ਸੂਈ ਦੇ।
ਠੀਕ ਹੈ।
ਬੱਚੇ ਵਾਲੀ ਵੀਡੀਓ ਜਿਹੜਾ ਮਰਜ਼ੀ ਵੀਰ ਭਰਾ ਪਵਾ ਲੇ।
ਠੀਕ ਹੈ ਜੀ।
20 ਦਿਨ ਹੋਏ ਸੂਈ ਨੂੰ, ਦੁੱਧ 10 ਕਿਲੋ ਝੋਟੀ ਹੋਊ।
ਹਾਂਜੀ।
ਬਾਕੀ ਠੰਡੀ ਸੀਲ ਬੜੀ ਆ, ਐਦਾਂ ਹੀ
ਬਾਕੀ ਤੇ ਪਰ ਟੀਕਾ ਟੂਕਾ ਨੀ ਲੋੜ ਕੋਈ?
ਕੋਈ ਪਹਾੜੇ ਦੀ ਨਹੀਂ
ਕੋਈ ਟੀਕੇ ਦੀ ਲੋੜ ਨਹੀਂ, ਪਹਾੜਾ ਪਾਉਣ ਦੀ ਵੀ ਲੋੜ, ਏਡੀ ਠੰਡੀ ਆ।
ਦੋਵੇਂ ਬੰਨੇ ਬਹਿ ਜਾਓ।
ਇਹ ਤਾਂ ਬਹੁਤ ਚੰਗੀ ਕਰਮ ਵਾਲੀ ਆ ਤੇ। ਲੈ ਆਓ ਵੀਰ ਜੀ, ਲੈ ਆਓ, ਲੈ ਆਓ।
ਲੈ।
ਜਾਇਜ਼ ਭਾਅ ਦੇ ਦੇਣੀ ਵੀਰ ਜੀ।
ਅੱਛਾ, ਰੇਟ ਬਾਈ ਕਹਿੰਦੇ ਬਿਲਕੁਲ ਜਾਇਜ਼ ਦੇ ਦਾਂਗੇ ਤੇ ਨੋਰਮਲ ਰੇਟ ਕਰਾਂਗੇ। ਦੱਸੋ ਵੀਰ ਜੀ, ਕੀ ਮੁੱਲ ਰੱਖਿਆ ਜੀ?
ਠੰਡੀ ਬੜੀ ਵੀਰ ਝੋਟੀ।
ਲਓ ਜੀ।
ਆਹ ਦੇਖੋ, ਇਹ ਨਹੀਂ ਵੀ ਕਹਿ ਤਾ ਆ। ਦੇਖੋ, ਬੱਚੇ ਦਾ ਇਹਨੂੰ ਕੋਈ ਚੋਰੀ
ਐਦਾਂ ਪਹਾੜਾ ਵੀ ਨਹੀਂ ਪਾਉਣਾ ਪੈਣਾ।
ਇਹ ਚਲੋ ਬੜੀ ਵਧੀਆ ਗੱਲ ਆ ਧਾਰ ਤੇ ਝੋਟੀ ਮਿਲੂਗੀ ਫਿਰ।
ਧਾਰ ਲੈਂਦੀ ਝੋਟੀ।
ਮਿੰਟ ਤੋਂ ਪਹਿਲਾਂ ਪਾਉਂਗੀ।
ਪਹਾੜਾ ਪਾਓ ਮਾੜਾ ਜਿਹਾ ਭਾਵੇਂ, ਅੱਗੇ ਨਾ ਪਾਓ। ਨਹੀਂ ਲੋੜ।
ਪਹਾੜਾ ਨਹੀਂ ਪਾਉਣਾ।
ਚਲੋ ਜੇ ਕੋਈ ਵੀਰ ਭਰਾ ਦੀ ਖੁਸ਼ੀ ਹੋ ਪਾ ਸਕਦਾ।
ਐਦਾਂ ਮਿਲੂਗੀ।
ਇਹਨੇ ਖਾਣਾ ਹੀ ਨਹੀਂ, ਇਹਨੇ ਬਿਨਾਂ ਪਹਾੜੇ ਤੋਂ ਖਲੋ ਕੇ ਮਿਲਣਾ ਹੈ।
ਚਲੋ ਠੀਕ ਆ ਫਿਰ।
ਪਹਾੜਾ ਓਨਾ ਚਿਰ ਨਾ ਬਾਅਦ ਚ ਭਾਵੇਂ ਖਾ ਲੇ, ਓਨਾ ਚਿਰ ਨਹੀਂ ਖਾਣਾ।
ਨਸਲ ਆ।
ਓਨਾ ਚਿਰ ਨਹੀਂ ਖਾਣਾ, ਜਿੱਦ ਕਰਦੀ ਪੂਰੀ।
ਜ਼ਿਆਦਾ ਚੰਗੀ ਵੀਰ, ਮੁੱਲ ਕਰਾਂ 65।
ਹਾਂਜੀ।
60 ਚੋਂ ਦੋ ਛੱਡ, ਐਂਡ 55।
ਐਂਡ 55 ਦੀ। ਲਓ ਜੀ, ਕਿੱਡੀ ਸੋਹਣੀ ਝੋਟੀ ਤੇ ਬਾਈ ਕਹਿੰਦਾ ਐਂਡ 55,000 ਦੀ, ਤੇ ਖਿੱਚ ਦੋ ਕੰਮ ਨੂੰ ਟਾਈਮ ਨਾਲ ਹੀ, ਬਹੁਤ ਸ਼ਾਨਦਾਰ ਝੋਟੀ।
ਘੜਾ ਲੈਂਦੀ ਮਹੀਂ ਅੱਜ ਫੇਰ ਵੀ।
ਲੈ ਜੀ, ਇੱਧਰ ਵੇਖੋ। ਲੇਵਾ ਲੂਵਾ ਵਿਖਾ ਦਈਏ ਕਰਾਂ ਝੋਟੀ ਦਾ।
ਲੇਵਾ।
ਠੀਕ ਹੈ ਜੀ, ਐਂਡ 55,000।
ਬਾਅਦ ਚ ਫਿਰ ਵੱਡੇ ਪੀਸ ਹੋਣੇ, ਮੈਂ ਕਿਹਾ ਜਿਹੜੇ ਵੀਰ ਭਰਾ ਨਾਲ ਜੁੜੇ ਨਾ, ਛੋਟੇ ਪੀਸ ਵੀ ਦੇ ਦਈਏ ਦੋ।
ਨਹੀਂ, ਕੰਮ ਚੱਲਣਾ ਇਹ ਤੋਂ, ਇਹ ਕੰਮ ਖਿੱਚ ਕੇ ਰੱਖੋ ਤੇ ਸਾਰਾ।
ਗਾਗਰ ਲੈਂਦੀ ਅੱਜ।
ਲਓ ਜੀ।
ਪੁਰਾਣੇ ਰੇਟ ਆ, ਪੁਰਾਣੇ।
ਠੀਕ ਹੈ ਜੀ।
ਆ ਮਹੀਂ ਪਿੱਛੋਂ ਜਿੰਨੇ ਦੀ ਲੈਣ ਵਾਲੀ ਨਾ, ਓਨੇ ਦੀ ਮਹੀਂ ਦੇ ਦਾਂਗੇ।
ਇੱਧਰ ਵੇਖੋ।
12 ਕਿਲੋ ਦੁੱਧ ਦਊਗੀ ਮਹੀਂ ਇਹ।
ਵੇਖੋ ਜੀ, ਬਾਈ ਕਹਿੰਦੇ ਜਿੰਨੀ ਕੁ ਪਿੱਛੋਂ ਖਰੀਦਾਂਗੇ, ਓਨੀ ਅੱਜ ਪਹਿਲਾਂ ਹੀ ਫੜਾ ਦੇਣੀ ਮੈਂ ਨੂੰ।
ਦਿਨ ਲੈ ਜੂ 2-3 ਦਿਨ ਮਹੀਂ।
ਹਾਂਜੀ।
ਪਰ ਚੰਗੀ ਮਹੀਂ, ਦੁੱਧ 10 ਕਿਲੋ ਵਧੀਆ।
ਤੇ ਬਾਈ ਕਹਿੰਦੇ ਇਹਦਾ ਵੀ ਰੇਟ ਗੱਭਣ ਆ। ਪੂਰੀ ਸ਼ਾਨਦਾਰ ਹੈ, ਚਮੜੀ ਚੁੰਬੜੀ ਬੜੀ ਪਲੀ, ਸਿੰਗਲ ਹੱਡੀ ਦੀ ਆ। ਤੇ ਲੇਵਾ ਦੇਖੋ ਪਾਇਆ।
ਲੇਵਾ ਇੰਨਾ ਹੋਰ ਬਣਾਉਣਾ ਆ।
ਰੇਟ ਬਾਈ ਕਹਿੰਦੇ ਨਿੱਕਾ ਜਿਹਾ ਹੀ ਆ। ਲੈ ਆਓ, ਲੈ ਆਓ।
ਗੱਭਣ ਮਹੀਂ ਦੇ ਥੱਲੇ ਇਦਾਂ ਬਹਿ ਜਾ, ਇੰਨੀ ਠੰਡੀ।
ਇਹ ਕੱਦ ਤੇ ਨਾ ਜਾਵੇ ਕੋਈ।
ਬਿਲਕੁਲ ਸਹੀ ਗੱਲ ਜੀ।
ਇਹ ਕਰਮਾਂ ਵਾਲੀਆਂ ਡੱਕੇ ਚਾੜ੍ਹ ਦਿੰਦੀਆਂ।
ਨਸਲੀ ਮਹੀਂ ਵੀਰੇ। ਤੇ ਜਾਇਜ਼ ਵੀਰ ਭਾਅ।
ਦੱਸੋ ਬਾਈ ਜੀ, ਕੀ ਦਿਨ ਲੈ ਜਾਊ ਇੱਕ ਦੋ ਚਾਰ ਦਿਨ ਜੀ?
ਦੋ ਚਾਰ ਦਿਨ ਲਾਏ ਨੇ ਵੀਰ।
ਦੋ ਦਿਨ ਲੈ ਨੇ ਆ, ਪਿਓ ਤਿਆਰ ਹੀ ਫਸੀ ਪਈ ਆ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਭਾਵੇਂ ਕਰਾਂ ਜੋ ਮਰਜ਼ੀ, ਜਿੰਨੇ ਦੀ ਜਾਇਜ਼ ਦੇ ਦਾਂਗੇ।
ਹਾਂਜੀ।
ਮੁੱਲ 85।
ਹਾਂਜੀ।
80।
ਹਾਂਜੀ।
ਐਂਡ 75,000।
75,000 ਦੀ? ਲਓ ਜੀ, ਲਾਇਓ ਮਾੜੀ ਜੀ। 75,000 ਦੀ ਬਾਈ ਕਹਿੰਦੇ ਐਂਡ ਦੇਣੀ ਆ। ਐਂਡ ਝੋਟੀ 75,000 ਦੀ, ਬਹੁਤ ਸਾਫ ਸੁਥਰੀ ਤੇ ਕੁਆਲਿਟੀ ਵਾਲੀ ਮਹਿੰ ਆ। ਠੀਕ ਹੈ ਜੀ, 75,000 ਦੀ ਐਂਡ। ਕਰ ਦੋਗੇ ਬਾਈ ਥੋੜਾ ਬਹੁਤ ਹੋਰ?
ਜਾਇਜ਼ ਆ ਵੀਰ ਬਿਲਕੁਲ।
1000 ਘੱਟ, 74,000।
74,000 ਦੀ। ਬਾਈ ਕਹਿੰਦਾ 74,000 ਦੀ, ਹਾਂ, ਯੈਸ ਨੋ। ਜੇ ਕੋਈ ਜੋੜਾ ਮੰਗੇ ਤਾਂ ਕਰ ਦਿਓ ਮਾਣ ਹੋਰ। ਠੀਕ ਨਾ? ਆਹ ਵੇਖੋ ਜਰਸੀਆਂ, ਗਰਮੀਆਂ ਜਰਸੀਆਂ ਬਹੁਤ ਹੀ ਘੱਟ ਫਿਰਦੀਆਂ।
ਪਰ ਆਹ ਜਰਸੀਆਂ ਜੋ ਥਣ ਲੱਗਾ ਨਾ, ਨਹੀਂ ਲੱਭਦੀਆਂ ਵੀਰ ਜੀ।
ਬਿਲਕੁਲ ਸਹੀ ਗੱਲ ਆ, ਬੜੀ ਸ਼ਾਨਦਾਰ ਵਹਿੜ ਨਿਕਲੂ ਕਿਤੇ, ਵਧੀਆ ਕੁਆਲਿਟੀ।
ਅਗਲੇ ਸੂਏ 80,000 ਦੀ, 85 ਦੀ ਬਣ ਜਾਣੀ, ਪਰ ਸਾਡੇ ਕੋਈ ਢੰਗ ਦੇ ਵੀਰ ਭਰਾ ਸੇਵਾ
ਤੇ ਸੇਵਾ ਕਰੇ ਹਨਾ, ਸੇਵਾ ਕਰਨੀ ਪੈਂਦੀ ਆ ਹਰ ਸੇਵਾ, ਭਾਵੇਂ ਕੋਈ ਜਾਨਵਰ ਵੱਡਾ ਨਿੱਕਾ, ਸੇਵਾ ਕਰਨੀ ਪੈਣੀ ਆ। ਸੇਵਾ ਦੁੱਧ ਅੱਜ ਕੱਲ੍ਹ।
ਚੰਗੇ ਸੋਹਣੇ ਜਾਨਵਰ ਆ ਵੀਰ, ਭਾਅ ਨਾਲ ਜਾਇਜ਼ ਰੇਟ ਤੇ। ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਜੁੜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ।
ਠੀਕ ਹੈ ਜੀ।
ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਆ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ, ਖਰੀਦੋ ਕੰਮ ਨੂੰ, ਲਾਈਕ, ਕਮੈਂਟ, ਸ਼ੇਅਰ, ਬੜੇ ਸ਼ਾਨਦਾਰ ਪਸ਼ੂ ਬਾਈ ਕੋਲ।
ਵੱਧ ਤੋਂ ਵੱਧ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।